ਤੁਸੀਂ ਬਹੁਤ ਆਸਾਂ ਨਾਲ, ਉਮੀਦਾਂ ਨਾਲ ਮਾਨ ਸਾਹਿਬ ਨੂੰ ਚੁਣਿਆ ਸੀ ਧੂਰੀ ਤੋਂ। ਸੋ ਤੁਸੀਂ ਦੋ ਹਜ਼ਾਰ ਬਾਈ 'ਚ ਇੱਕ ਐਮ ਐਲ ਏ ਨਹੀਂ, ਇੱਕ ਮੁੱਖ ਮੰਤਰੀ ਚੁਣਿਆ ਸੀ। ਤੁਹਾਨੂੰ ਆਸ ਸੀ, ਉਮੀਦ ਸੀ ਵੀ ਜਿਹੜੇ ਸੱਤਰ ਪਝੱਤਰ ਸਾਲ ਹੋ ਗਏ ਕਿਸੇ ਸਰਕਾਰ ਨੇ, ਕਿਸੇ ਐਮ ਐਲ ਏ ਨੇ ਧੂਰੀ ਦੀ ਸਾਰ ਨਹੀਂ ਲਈ, ਇਸ ਵਾਰ ਮੁੱਖ ਮੰਤਰੀ ਸਾਹਿਬ ਬਣੇ ਨੇ ਤੇ ਧੂਰੀ ਦਾ ਜਿਹੜਾ ਨਰਕ ਹੈ ਉਹ ਜ਼ਰੂਰ ਨਿਕਲੂਗਾ। ਧੂਰੀ 'ਚ ਜਿੰਨੇ ਵੀ ਹੁਣ ਤੱਕ ਕੰਮ ਹੋ ਰਹੇ ਨੇ, ਮੈਨੂੰ ਲੱਗਦਾ ਹੈ ਪਹਿਲ ਦੇ ਆਧਾਰ 'ਤੇ ਕਰਾਏ ਜਾ ਰਹੇ ਨੇ ਤੇ ਨਾਲ ਦੇ ਸੂਬਿਆਂ ਨਾਲੋਂ ਪਹਿਲਾਂ ਧੂਰੀ 'ਚ ਹਰ ਫੈਸਿਲਿਟੀ ਮਿਲਦੀ ਹੈ, ਕਿਉਂਕਿ ਧੂਰੀ ਅਸੀਂ ਇੱਕ ਇਹੋ ਜਿਹਾ ਸ਼ਹਿਰ ਬਣਾਉਣਾ ਚਾਹੁੰਦੇ ਹਾਂ ਕਿ ਲੋਕ ਆ ਕੇ ਦੇਖਣ। ਤੁਸੀਂ ਅੱਜ ਦੇਖਿਆ ਹੋਊਗਾ ਵੀ ਲਾਇਬ੍ਰੇਰੀ ਬਣ ਰਹੀ ਹੈ ਪਿੰਡ ਕਲੇਰਾਂ 'ਚ। ਕਿਸੇ ਵੀ ਸੂਬੇ 'ਚ ਇਹੋ ਜਿਹੀ ਸਰਕਾਰ ਨਹੀਂ ਹੈਗੀ ਜਿਹੜੀ ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹ ਰਹੀ ਹੋਵੇ। ਸਰਕਾਰਾਂ ਤੋਂ ਤਾਂ ਸ਼ਹਿਰਾਂ 'ਚ ਵੀ ਲਾਇਬ੍ਰੇਰੀਆਂ ਨਹੀਂ ਬਣਾਈਆਂ ਜਾ ਰਹੀਆਂ। ਬੱਚੇ ਤਰਸਦੇ ਨੇ ਵੀ ਕੋਈ ਸਾਨੂੰ ਜਗ੍ਹਾ ਮਿਲ ਜੇ, ਬੈਠ ਕੇ ਪੜ੍ਹ ਲਈਏ, ਕਿਉਂਕਿ ਹੁਨਰ ਹਰ ਬੱਚੇ 'ਚ ਹੁੰਦਾ ਹੈ, ਉਹਨੂੰ ਇੱਕ ਵਧੀਆ ਮਾਹੌਲ ਚਾਹੀਦਾ ਹੁੰਦਾ ਕਿ ਉਹ ਵੀ ਪੜ੍ਹ ਲਿਖ ਲਵੇ। ਸੋ ਮਾਨ ਸਰਕਾਰ ਨੇ ਪਹਿਲਾਂ ਆਉਂਦਿਆਂ ਹੀ, ਕਿਉਂਕਿ ਉਹਨਾਂ ਨੇ ਆਪ ਇਹ ਦੁੱਖ ਝੱਲੇ ਹੋਏ ਨੇ, ਉਹਨਾਂ ਨੇ ਸੋਚਿਆ ਕਿ ਕਿਸਾਨਾਂ ਦੀ ਜੇ ਜੂਨ ਸੌਖੀ ਕਰਨੀ ਹੈ ਤੇ ਬਿਜਲੀ ਹੈ ਜਿਹੜੀ ਉਹ ਬਹੁਤ ਵੱਡਾ ਮਸਲਾ ਹੈ। ਜੇ ਬਿਜਲੀ ਦੇਣੀ ਹੋਈ ਹੈ ਤਾਂ ਦਿਨ 'ਚ ਦੇਣੀ ਹੈ। ਦੂਜਾ ਵੱਡਾ ਜਿਹੜਾ ਮੰਗ ਵੀ ਸੀਗੀ, ਜਿਹੜੀ ਪੰਜਾਬ ਦੀ ਇੱਕ ਚਿੰਤਾ ਵੀ ਸੀਗੀ ਕਿ ਆਪਣਾ ਨਹਿਰੀ ਪਾਣੀ ਹੈ ਜਿਹੜਾ ਉਹ ਵੀ ਵੇਸਟ ਹੋ ਰਿਹਾ ਸੀ, ਕੋਈ ਉਹਦੀ ਸਾਰ ਨਹੀਂ ਸੀ ਲਈ ਜਾ ਰਹੀ ਵੀ ਕਿੱਧਰ ਨੂੰ ਜਾ ਰਿਹਾ, ਰਾਜਸਥਾਨ ਨੂੰ ਜਾ ਰਿਹਾ ਜਾਂ ਪਾਕਿਸਤਾਨ ਨੂੰ ਜਾ ਰਿਹਾ। ਮਾਨ ਸਰਕਾਰ ਆਈ ਹੈ, ਉਹਨਾਂ ਨੇ ਸੋਚਿਆ ਕਿ ਹਰ ਪਿੰਡ ਨੂੰ ਜਿਹੜੀ ਨਹਿਰੀ ਪਾਣੀ ਹੈ, ਹਰ ਜ਼ਿਮੀਂਦਾਰ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਣਾ ਚਾਹੀਦਾ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੀ ਪਿਛਲੀਆਂ ਲੋਕ ਸਭਾ ਇਲੈਕਸ਼ਨ ਹੋਏ ਸੀ, ਤੁਸੀਂ ਇੰਨਾ ਸਾਥ ਦਿੱਤਾ ਹੈ ਕਿ ਧੂਰੀ ਪੰਜਾਬ 'ਚ ਪਹਿਲੇ ਨੰਬਰ 'ਤੇ ਆਇਆ, ਸਾਢੇ ਬੱਤੀ ਹਜ਼ਾਰ ਦੀ ਤੁਸੀਂ ਲੀਡ ਦਵਾਈ ਹੈ। ਤੁਹਾਡਾ ਲੱਖ ਲੱਖ ਸ਼ੁਕਰਾਨਾ। ਸਾਡਾ ਪਰਿਵਾਰ, ਮਾਨ ਸਾਹਿਬ ਆਪ ਹਮੇਸ਼ਾ ਤੁਹਾਡੇ ਰਿਣੀ ਰਹਾਂਗੇ, ਕਰਜ਼ਦਾਰ ਰਹਾਂਗੇ। ਤੁਸੀਂ ਬਹੁਤ ਆਸਾਂ ਨਾਲ, ਉਮੀਦਾਂ ਨਾਲ ਮਾਨ ਸਾਹਿਬ ਨੂੰ ਚੁਣਿਆ ਸੀ ਧੂਰੀ ਤੋਂ। ਧੂਰੀ ਹਮੇਸ਼ਾ ਮਾਨ ਸਾਹਿਬ ਦਾ ਸਾਥ ਦਿੰਦਾ ਰਿਹਾ। ਜਿੰਨੇ ਵੀ ਮਾਨ ਸਾਹਿਬ ਨੇ ਅੱਜ ਤੱਕ ਇਲੈਕਸ਼ਨ ਲੜੇ ਨੇ, ਹਮੇਸ਼ਾ ਧੂਰੀ ਵਾਲਿਆਂ ਨੇ ਲੀਡ ਦਵਾਈ ਹੈ। ਸੋ ਤੁਸੀਂ ਦੋ ਹਜ਼ਾਰ ਬਾਈ 'ਚ ਇੱਕ ਐਮ ਐਲ ਏ ਨਹੀਂ, ਇੱਕ ਮੁੱਖ ਮੰਤਰੀ ਚੁਣਿਆ ਸੀ। ਤੁਹਾਨੂੰ ਆਸ ਸੀ, ਉਮੀਦ ਸੀ ਵੀ ਜਿਹੜੇ ਸੱਤਰ ਪਝੱਤਰ ਸਾਲ ਹੋ ਗਏ ਕਿਸੇ ਸਰਕਾਰ ਨੇ, ਕਿਸੇ ਐਮ ਐਲ ਏ ਨੇ ਧੂਰੀ ਦੀ ਸਾਰ ਨਹੀਂ ਲਈ, ਇਸ ਵਾਰ ਮੁੱਖ ਮੰਤਰੀ ਸਾਹਿਬ ਬਣੇ ਨੇ ਤੇ ਧੂਰੀ ਦਾ ਜਿਹੜਾ ਨਰਕ ਹੈ ਉਹ ਜ਼ਰੂਰ ਨਿਕਲੂਗਾ।
ਧੂਰੀ 'ਚ ਜਿੰਨੇ ਵੀ ਹੁਣ ਤੱਕ ਕੰਮ ਹੋ ਰਹੇ ਨੇ, ਮੈਨੂੰ ਲੱਗਦਾ ਹੈ ਪਹਿਲ ਦੇ ਆਧਾਰ ਤੇ ਕਰਾਏ ਜਾ ਰਹੇ ਨੇ ਤੇ ਨਾਲ ਦੇ ਸੂਬਿਆਂ ਨਾਲੋਂ ਪਹਿਲਾਂ ਧੂਰੀ 'ਚ ਹਰ ਫੈਸਿਲਿਟੀ ਮਿਲਦੀ ਹੈ, ਕਿਉਂਕਿ ਧੂਰੀ ਅਸੀਂ ਇੱਕ ਇਹੋ ਜਿਹਾ ਸ਼ਹਿਰ ਬਣਾਉਣਾ ਚਾਹੁੰਦੇ ਹਾਂ ਕਿ ਲੋਕ ਆ ਕੇ ਦੇਖਣ। ਤੁਸੀਂ ਅੱਜ ਦੇਖਿਆ ਹੋਊਗਾ ਵੀ ਲਾਇਬ੍ਰੇਰੀ ਬਣ ਰਹੀ ਹੈ ਪਿੰਡ ਕਲੇਰਾਂ 'ਚ। ਕਿਸੇ ਵੀ ਸੂਬੇ 'ਚ ਇਹੋ ਜਿਹੀ ਸਰਕਾਰ ਨਹੀਂ ਹੈਗੀ ਜਿਹੜੀ ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹ ਰਹੀ ਹੋਵੇ। ਸਰਕਾਰਾਂ ਤੋਂ ਤਾਂ ਸ਼ਹਿਰਾਂ 'ਚ ਵੀ ਲਾਇਬ੍ਰੇਰੀਆਂ ਨਹੀਂ ਬਣਾਈਆਂ ਜਾ ਰਹੀਆਂ। ਬੱਚੇ ਤਰਸਦੇ ਨੇ ਵੀ ਕੋਈ ਸਾਨੂੰ ਜਗ੍ਹਾ ਮਿਲ ਜੇ, ਬੈਠ ਕੇ ਪੜ੍ਹ ਲਈਏ, ਕਿਉਂਕਿ ਹੁਨਰ ਹਰ ਬੱਚੇ 'ਚ ਹੁੰਦਾ ਹੈ, ਉਹਨੂੰ ਇੱਕ ਵਧੀਆ ਮਾਹੌਲ ਚਾਹੀਦਾ ਹੁੰਦਾ ਕਿ ਉਹ ਵੀ ਪੜ੍ਹ ਲਿਖ ਲਵੇ। ਜੇ ਸਾਡੀ ਆਉਣ ਵਾਲੀ ਪੀੜ੍ਹੀ ਪੜ੍ਹੂਗੀ, ਲਿਖੂਗੀ, ਕੋਈ ਨੌਕਰੀਆਂ ਕਰੂਗਾ, ਕੋਈ ਆਪਦਾ ਰੁਜ਼ਗਾਰ ਕਰੂਗਾ, ਤਾਂ ਹੀ ਸਾਡੇ ਘਰਾਂ ਦਾ ਜਿਹੜਾ ਸਤਰ ਹੈ ਉਹ ਚੱਕਿਆ ਜਾਊਗਾ, ਸਾਡੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ। ਪਹਿਲੀ ਸਰਕਾਰ ਹੈ ਜਿਹੜੀ ਲੋਕ ਪੱਖੀ ਸਰਕਾਰ ਹੈ। ਮੇਰੇ ਬਜ਼ੁਰਗ ਬੈਠੇ ਨੇ, ਇਹਨਾਂ ਦੀਆਂ ਵੀ ਜ਼ਿੰਦਗੀਆਂ ਬੀਤ ਗਈਆਂ। ਲਾਈਟ ਨੂੰ ਤਰਸਦੇ ਸੀਗੇ ਕਿ ਬਿਜਲੀ ਆ ਜੇ। ਜੇ ਬਿਜਲੀ ਹੁੰਦੀ ਸੀ ਤਾਂ ਰਾਤ ਨੂੰ ਆਉਂਦੀ ਸੀ। ਆਪਦੇ ਜਦੋਂ ਲੋਕ ਰੋਟੀ ਪਾਣੀ ਛਕ ਕੇ ਆਪਦੇ ਘਰਾਂ ਨੂੰ ਜਿੰਦੇ ਕੁੰਡੇ ਲਾ ਕੇ ਘਰਾਂ 'ਚ ਆਰਾਮ ਕਰਦੇ ਸੀ, ਉਦੋਂ ਬਾਪੂ ਜੀ ਹੋਣੀ ਮੈਨੂੰ ਲੱਗਦਾ ਵੱਟਾਂ 'ਤੇ ਘੁੰਮਦੇ ਸੀ ਤੇ ਬਿਜਲੀ ਦਾ ਉਡੀਕ ਕਰਦੇ ਸੀ ਵੀ ਕਿੰਨੇ ਕੁ ਵਜੇ ਆਊਗੀ। ਸੋ ਮਾਨ ਸਰਕਾਰ ਨੇ ਪਹਿਲਾਂ ਆਉਂਦਿਆਂ ਹੀ, ਕਿਉਂਕਿ ਉਹਨਾਂ ਨੇ ਆਪ ਇਹ ਦੁੱਖ ਝੱਲੇ ਹੋਏ ਨੇ, ਉਹਨਾਂ ਨੇ ਸੋਚਿਆ ਕਿ ਕਿਸਾਨਾਂ ਦੀ ਜੇ ਜੂਨ ਸੌਖੀ ਕਰਨੀ ਹੈ ਤੇ ਬਿਜਲੀ ਹੈ ਜਿਹੜੀ ਉਹ ਬਹੁਤ ਵੱਡਾ ਮਸਲਾ ਹੈ। ਜੇ ਬਿਜਲੀ ਦੇਣੀ ਹੋਈ ਹੈ ਤਾਂ ਦਿਨ 'ਚ ਦੇਣੀ ਹੈ। ਬਿਜਲੀ ਦਿੰਦੇ ਤਾਂ ਪਹਿਲਾਂ ਵੀ ਸੀਗੇ, ਪਰ ਟੁੱਟਵੀਂ ਆਉਂਦੀ ਸੀ, ਲੇਟ ਆਉਂਦੀ ਸੀ, ਜਿਹਦੇ ਕਰਕੇ ਤੁਹਾਨੂੰ ਖੱਜਲ ਖੁਆਰੀ ਜ਼ਿਆਦਾ ਹੁੰਦੀ ਸੀ। ਦੂਜਾ ਵੱਡਾ ਜਿਹੜਾ ਮੰਗ ਵੀ ਸੀਗੀ, ਜਿਹੜੀ ਪੰਜਾਬ ਦੀ ਇੱਕ ਚਿੰਤਾ ਵੀ ਸੀਗੀ ਕਿ ਆਪਣਾ ਨਹਿਰੀ ਪਾਣੀ ਹੈ ਜਿਹੜਾ ਉਹ ਵੀ ਵੇਸਟ ਹੋ ਰਿਹਾ ਸੀ, ਕੋਈ ਉਹਦੀ ਸਾਰ ਨਹੀਂ ਸੀ ਲਈ ਜਾ ਰਹੀ ਵੀ ਕਿੱਧਰ ਨੂੰ ਜਾ ਰਿਹਾ, ਰਾਜਸਥਾਨ ਨੂੰ ਜਾ ਰਿਹਾ ਜਾਂ ਪਾਕਿਸਤਾਨ ਨੂੰ ਜਾ ਰਿਹਾ। ਮਾਨ ਸਰਕਾਰ ਆਈ ਹੈ, ਉਹਨਾਂ ਨੇ ਸੋਚਿਆ ਕਿ ਹਰ ਪਿੰਡ ਨੂੰ ਜਿਹੜੀ ਨਹਿਰੀ ਪਾਣੀ ਹੈ, ਹਰ ਜ਼ਿਮੀਂਦਾਰ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਣਾ ਚਾਹੀਦਾ। ਸਾਡਾ ਧਰਤੀ ਹੇਠਲਾ ਪਾਣੀ ਬਚੇ, ਸਾਡੇ ਅਸੀਂ ਇਹ ਨਾ ਹੋਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਕਹੀਏ ਕਿ ਇਹ ਧਰਤੀ ਬੰਜਰ ਹੋ ਗਈ। ਆਪਾਂ ਆਪਣੇ ਬੱਚਿਆਂ ਨੂੰ ਜੇ ਧਰਤੀ ਦੇ ਕੇ ਜਾਣੀ ਹੈ ਤੇ ਉਹੀ ਰੰਗਲੀ, ਉਹੀ ਹੱਸਦੀ ਵਸਦੀ ਧਰਤੀ ਦੇ ਕੇ ਜਾਈਏ, ਸਾਡੇ ਬੱਚੇ ਵੀ ਮਾਣ ਮਹਿਸੂਸ ਕਰਨ ਕਿ ਸਾਡੇ ਬਜ਼ੁਰਗਾਂ ਨੇ ਆਪਦੀ ਧਰਤੀ ਨੂੰ ਬਹੁਤ ਸਾਂਭ ਕੇ ਰੱਖਿਆ ਸੀ। ਸੋ ਸਰਕਾਰ ਤੁਹਾਡੇ ਲਈ ਕੰਮ ਕਰ ਰਹੀ ਹੈ। ਜਿਹੜੇ ਵੀ ਹੋਰ ਕੰਮਕਾਰ ਪਿੰਡ ਵਾਲਿਆਂ ਨੇ ਜਾਣੂ ਕਰਾਏ ਨੇ, ਉਹ ਸਾਡਾ ਵਾਅਦਾ ਹੈ ਕਿ ਜਲਦ ਤੋਂ ਜਲਦ ਪੂਰੇ ਕਰਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ, ਆਉਂਦੇ ਰਹਾਂਗੇ।